ਸਾਡੀ ਨੌਜਵਾਨੀ ਵਾਸਤੇ ਜਿਹੜੇ ਬੱਚੇ ਨਸ਼ਿਆਂ ਤੇ ਲੱਗ ਜਾਂਦੇ ਆ ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਹੁੰਦਾ ਉਹਨਾਂ ਦੇ ਘਰ ਵਿਗ ਜਾਂਦੇ ਆ ਉਹਨਾਂ ਨੂੰ ਨਸ਼ੇੜੀਆਂ ਦੇ ਵਿੱਚ ਨਾਮ ਜਦੋਂ ਬੱਚੇ ਦਾ ਆ ਜਾਂਦਾ ਮਾਂ-ਬਾਪ ਦਾ ਮਰਨ ਹੋ ਜਾਂਦਾ ਸੋ ਬਹੁਤ ਜਿਹੜਾ ਹੈ ਇਹ ਨਸ਼ਿਆਂ ਨੇ ਘਰ ਉਜਾੜੇ ਆ ਜੇ ਹੁਣ ਇਹ ਮਹਿਮਾ ਸ਼ੁਰੂ ਹੋਈ ਹੈ ਤਾਂ ਅਸੀਂ ਸਵਾਗਤ ਕਰਦੇ ਆ ਤੇ ਉਹ ਜਿੰਨੇ ਵੀ ਇਸ ਸਾਡੇ ਬੱਚਿਆਂ ਨੂੰ ਨਸ਼ੇ ਦੀ ਦਲਦਲ ਵਿੱਚ ਟਕਣ ਵਾਲਿਆ ਉਹਨਾਂ ਨੂੰ ਸਾਰਿਆਂ ਨੂੰ ਦੇਵਤੇ ਸਕੰਝਾ ਕ੍ਰਿਸ਼ਨ ਦੀ ਖੁਰ ਲੋਗਾ ਲੇਕਿਨ ਜਿਸ ਤਰੀਕੇ ਸੇ ਕਾਰਵਾਈ ਕੀ ਜਾ ਰਹੀ ਹੈ ਘਰੋਂ ਪਰ ਬੋਲਦੇ ਰਿਹਾ ਚਲਾਇਆ ਜਾ ਰਹਾ ਹੈ ਕਿਸ ਤਰੀਕੇ ਸੇ ਦੇਖਣਾ ਇਸ ਦਾ ਕਿਉਂਕਿ ਜੇ ਕੋਈ ਜਿਸ ਮਾਂ-ਬਾਪ ਦਾ ਬੱਚਾ ਨਸ਼ੇ ਤੇ ਲੱਗ ਜਾਂਦਾ ਤੇ ਉਹਨਾਂ ਦਾ ਕਰਦ ਪਹਿਲੇ ਉੱਜੜ ਜਾਂਦਾ ਸੱਤਾ ਡੰਗ ਪੈਂਦੀਆਂ ਸਮਾਨ ਜਿਹੜੇ ਨਸ਼ਾ ਜਿਹੜੇ ਹੈਗੇ ਆਪਣੇ ਬੱਚੇ ਹੀ ਚੱਕ ਕੇ ਲੈ ਜਾਂਦੇ ਉਸ ਮਨ ਜਾਂਦਾ ਕਿ ਇਹ ਜਿਹੜੇ ਨਸ਼ਾ ਤਸਕਰ ਆ ਉਹਨਾਂ ਕੋ ਜਿਹੜੇ ਨਸ਼ੇ ਪਿੰਦੇ ਆ ਉਹਨਾਂ ਦੇ ਘਰ ਉਜੜ ਰਹੇ ਜਿਹੜੇ ਨਸ਼ਾ ਨਸ਼ਾ ਵੇਚਦੇ ਆ ਉਹਨਾਂ ਦੇ ਘਰ ਬਣ ਰਹੇ ਆ ਉਹ ਬਾਕੀ ਜਿਹੜਾ ਹੈਗਾ ਇਹਦੇ ਉੱਤੇ ਜਿਆਦਾ ਅ ਜਵਾਬ ਜਿਹੜਾ ਹੈ ਉਹ ਪ੍ਰਸ਼ਾਸਨ ਦੇ ਸਕਦਾ ਕੋਰਟ ਵਿੱਚ ਵੀ ਪੀਆਈਐਲ ਪਈ ਹੋਈ ਹੈ ਸੋ ਉਹਦੇ ਵਿੱਚ ਦੇਣਗੇ ਜਵਾਬ ਬਹੁਤਾ ਕੁਝ ਅਸੀਂ ਇਹਦੇ ਉੱਤੇ ਨਹੀਂ ਕਹਿ ਸਕਦੇ ਪਰ ਜਿਹੜਾ ਨਸ਼ਿਆਂ ਨੂੰ ਰੋਕਣ ਵਾਸਤੇ ਜੋ ਸਰਕਾਰ ਦਾ ਉਪਰਾਲਾ ਉਹਦੇ ਅਸੀਂ ਸਭ ਨਾਲ ਕਰਦੇ ਆ अगर आप अभियान कर रहे हैं उसको साफ करने की कोशिश कर रहे हैं लेकिन कांग्रेस के नेता लगातार उसको लेकर सवाल भी खड़े कर रहे हैं ਇਹ ਉਹ ਨਾ ਕਿ ਸਵਾਲ ਤਾਂ ਸਮਝਦੇ ਆ ਜੇ ਪਹਿਲੇ ਸਤਲੋ ਜੇ ਐਕਸ਼ਨ ਪਲਾਨ ਬਣੀ ਸੀ ਤਬ ਸੇ ਬੁੱਢੇ ਦਰਿਆ ਨੂੰ ਸਾਫ ਕਰਨ ਦੀ ਜਿਹੜੀ ਹੈਗੀ ਹੈ ਚਰਚਾ ਚੱਲਦੀ ਸੀ ਉਹਦੇ ਤੋਂ ਕਈ ਦਹਾਕੇ ਲੰਘ ਗਏ ਇਹ ਲੰਬਾ ਸਮਾਂ ਹੋ ਗਿਆ ਇੱਕ ਦਹਾਕਾ ਨਹੀਂ ਕਈ ਦਹਾਕੇ ਜਿਹੜਾ ਹੈਗਾ ਉਹਨਾਂ ਦੇ ਰਾਜਾਂ ਦੇ ਵਿੱਚ ਹੀ ਉਹਨਾਂ ਦੇ ਸਮਿਆਂ ਦੇ ਵਿੱਚ ਵੀ ਪਾਣੀ ਜਿਹੜਾ ਹੈਗਾ ਇਹ ਸਾਰਾ ਕੁਝ ਇਸ ਤਰ੍ਹਾਂ ਚੱਲਦਾ ਰਿਹਾ ਸੋ ਅੱਜ ਅਸੀਂ ਦੇਖ ਰਹੇ ਹਾਂ ਕਿ ਜਦੋਂ ਤੋਂ ਸ਼ੁਰੂ ਕੀਤਾ ਉਹਦੇ ਵਿੱਚ ਅਸੀਂ 90 ਐਮਐਲਡੀ ਪਾਣੀ ਜਿਹੜਾ ਮਿਊਸਪਲ ਕਮੇਟੀ ਦਾ ਜਿਹੜਾ ਕਿਹਾ ਸੀ ਉਹ ਬੰਦ ਕਰਵਾ ਚੁੱਕਾ 170 110 112 ਇਸ ਤਰ੍ਹਾਂ ਵੱਖ-ਵੱਖ ਫਿਰ ਉਹਦੇ ਵਿੱਚ ਜਿੰਨਾ ਚਿਰ ਅਪਾ ਕਿਸੇ ਸਮੱਸਿਆ ਦਾ ਕੋਈ ਬਦਲ ਨਹੀਂ ਦਿੰਦੇ ਅਲੋਚਨਾ ਜਿੱਦੀ ਮਰਜ਼ੀ ਕਰੀ ਜੋ ਤੇ ਅਲੋਚਨਾ ਦੇ ਨਾਲ ਕੋਈ ਕੰਮ ਜਿਹੜਾ ਸਿੱਧ ਨਹੀਂ ਹੁੰਦਾ ਕਿਸੇ ਨੂੰ ਬੁਰਾ ਕਹੀ ਜੋ ਪਰ ਉਹਦੇ ਨਾਲ ਕੰਮ ਕਰਨ ਦੇ ਨਾਲ ਹੋਣਾ ਉਹਦੇ ਵਿੱਚ 8 ਪਿੰਡਾਂ ਦੇ ਗੰਦੇ ਪਾਣੀ ਪੈਂਦੇ ਸੀ ਉਹਨਾਂ ਦੇ ਸੱਪੜ ਪਟਾਕੇ ਸੀਚੇਵਾਲ ਮਾਡਲ ਉਹਨਾਂ ਦੇ ਵਿੱਚ ਸਿਆਹ ਪਿੰਡਾਂ ਤੋਂ ਵੱਧ ਪਿੰਡਾਂ 'ਚ ਹੋ ਗਿਆ ਦੋ ਪਿੰਡਾਂ ਜਿਹੜੇ ਆਉਂ ਸੀਵਰੀਜ ਦੇ ਨਾਲ ਜੁੜ ਰਹੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ 76 ਡੈਰੀਆਂ ਦਾ ਜਿਹੜਾ ਗੁਆ ਡੱਕਦਾ ਸੀ ਉਹਨਾਂ 'ਚ ਤਕਰੀਬਨ ਜਿਹੜੀਆਂ ਹੈਗੀਆਂ 5-6 ਡੈਰੀਆਂ ਉਹ ਵੀ ਨੇਰੇ ਸਵੇਰੇ ਸੜਦੀਆਂ ਬਾਕੀ ਸਾਰੇ ਬੰਦ ਹੋ ਗਏ ਤੇ ਤਾਜਪੁਰ ਡੈਰੀ ਹੈ ਕੰਪਲੈਕਸ ਉਹਨਾਂ ਦਾ ਪਾਣੀ ਜਿਹੜਾ ਸਦਾ ਡੱਕਦਾ ਸੀ ਉਹਦੇ ਉੱਤੇ ਲਗਾਤਾਰ ਅਸੀਂ ਲੱਗੇ ਰਹੇ ਹਾਂ ਉਹ ਗੋਆ ਸਾਰਾ ਉੱਥੇ 2.25 ਐਮਐਲਡੀ ਟ੍ਰੀਟਮੈਂਟ ਪਲੈਂਟ ਵੀ ਲੱਗਾ ਜਿਹੜਾ ਗੋਇਆ ਕਰਕੇ ਚੱਲ ਨਹੀਂ ਰਿਹਾ ਸੀ ਕੱਲ ਉਹਨਾਂ ਦਾ ਵੀ ਜਿਹੜਾ ਹੈਗਾ ਸਾਨੂੰ ਫੋਨ ਆਇਆ ਕਿ ਇੱਕ ਉਹਨਾਂ ਦਾ ਪ੍ਰਾਈਵੇਟ ਕੰਟੈਕਟ ਹੋ ਗਿਆ ਗੋਆ ਉਹ ਚੱਕਣਗੇ ਤੇ ਪਾਣੀ ਜਿਹੜਾ ਹੈ ਜਿਹੜਾ ਹੈ ਧੁਾਈ ਵਾਲਾ ਪਾਣੀ ਟ੍ਰੀਟਮੈਂਟ ਪਲੈਂਟ ਤੇ ਜਾਊਗਾ ਉਹ ਟ੍ਰੀਟਮੈਂਟ ਪਲੈਂਟ ਵੀ ਚੱਲ ਪੂਗਾ ਉਹ ਵੀ ਮਸਲਾ ਹੱਲ ਹੋ ਜਾਊਗਾ ਤੇ ਜਿਹੜੇ ਕੋਈ ਧੱਕੇ ਨਾ ਪਾਉਣਗੇ ਉਨ੍ਹਾਂ ਦੇ ਉੱਤੇ ਵੀ ਉਹ ਕਾਰਵਾਈ ਜਿਹੜੀ ਹੈਗੀ ਹੋ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਪਿੱਤਰ ਵੋਟਾਂ ਦਾ ਜਰੂਰ ਸਾਫ਼ ਹੋਊਗਾ ਜਿਹਦੀ ਅਸੀਂ ਆਸ ਵੀ ਕਰਦੇ ਗੁਰੂ ਜਾਨਾ ਜੀ ਅਰਦਾਸ ਵੀ ਕਰਦੇ ਆ ਤੇ ਸਾਨੂੰ ਪੱਕਾ ਭਰੋਸਾ ਕਿਉਂਕਿ ਗੁਰੂ ਨਾਨਕ ਪਾਸ਼ਾ ਨੇ ਉਸ ਉੱਥੇ ਗੁਰਦੁਆਰਾ ਗਊ ਘਾਟ ਜਿੱਥੇ 1515 ਈਸਵੀ ਦੇ ਵਿੱਚ ਆਏ ਵੱਡੇ ਦਰਿਆ ਨੂੰ ਜਿਹੜਾ ਸੀਗਾ ਸਤਲੁਜ ਨੂੰ ਵੱਡਾ ਹੋ ਕੇ ਚੱਲਣ ਦੀ ਗੱਲ ਕਹੀ ਦਰਿਆ ਦਾ ਦੱਖੋਂ ਪਿੱਛੇ ਜਾਣ ਦਾ ਗਿਆ ਸਤਕੋ ਤੇ ਲੁਧਿਆਣੇ ਦਾ ਦੁਨੀਆ ਵਿੱਚ ਫੇਮਸ ਹੋਣ ਦੀ ਗੱਲ ਬਾਬੇ ਨਾਨਕ ਨੇ ਉਸ ਵੇਲੇ ਕਹੀ ਸੀ ਸਾਰਾ ਕੁਝ ਹੋਇਆ ਪਰ ਲੁਧਿਆਣੇ ਨੇ ਬੁੱਢੇ ਦਰਿਆ ਦੇ ਵਿੱਚ ਕੀ ਕੀ ਗੰਦਗੀ ਇੰਡਸਟਰੀਅਲ ਵੇਸਟੇਜ ਜਿਹੜੀ ਹੈਗੀ ਉਹ ਜਿਹੜਾ ਗਊਆਂ ਦਾ ਗੋਬਰ ਤੇ ਜੋ ਕੁਝ ਵੀ ਕਿਸੇ ਕੋ ਬਾਧੂ ਕਰਾ ਤੋ ਮਿਲਿਆ ਉਹ ਅਸੀਂ ਉਹਦੇ ਵਿੱਚ ਹੀ ਛਿੱਟਿਆ ਸਾਫ ਉਹਦੇ ਵਾਸਤੇ ਯਤਨ ਜਾਰੀ ਹੈ ਗੁਰੂ ਪਾਸ਼ਾ ਕਿਰਪਾ ਕਰਨਗੇ ਆਉਣ ਵਾਲੇ ਸਮੇਂ ਵਿੱਚ ਬਹੁਤ ਫਰਕ ਦਿਖੂਗਾ ਪਰਿਆਵਰਣ ਕੋਲੇ ਕਰ ਲਗਾਤਾਰ ਆਪ ਕੰਮ ਕਰਤੇ ਹਨ ਕਿਾ ਮੁੱਦੇ ਐਸੇ ਹੈ ਕਿ ਜੋ ਆਪਾਂ ਸੰਸਦ ਨੂੰ ਉਠਾਤੇ ਹੋਏ ਸੰਸਦ ਦੇ ਵਿੱਚ ਜਿਸੀ ਲਾਉਂਦੇ ਰਹਿੰਨੇ ਮੁੱਦੇ ਜਿਹੜੇ ਹੈਗੇ ਨਦੀਆਂ ਦੇ ਪ੍ਰਦੂਸ਼ਣ ਦੇ ਉੱਤੇ ਪਰ ਥੋੜੇ ਦਿਨ ਪਹਿਲਾਂ ਵੀ ਲੱਗਾ ਸੀਗਾ ਸਾਡਾ ਪਰ ਅਸੀਂ ਉਹ ਥੋੜਾ ਜਿਹਾ ਅਸੀਂ 15 ਦੇ ਲੱਗੇ ਹੋਏ ਸੀਗੇ ਪਰ ਅਸੀਂ ਲੇਟ ਆਏ ਉਹ ਟਾਈਮ ਲੰਘ ਗਿਆ ਸੀ ਉਹਦੇ ਵੀ ਦਰਿਆਵਾਂ ਦੇ ਪ੍ਰਦੂਸ਼ਣ ਦੇ ਉੱਤੇ ਸੀ ਤੋਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹ ਬੁੱਧ ਉਠਾਵਾਂਗੇ ਕਿਉਂਕਿ ਹਵਾ ਪਾਣੀ ਧਰਤੀ ਇਹ ਬਜੂਗੀ ਤਾਂ ਹੀ ਸਾਡਾ ਬਜੂਗੇ ਜਿੰਨੇ ਵੀ ਅਸੀਂ ਜੇਤਨ ਕਰਦੇ ਆ ਸਾਡੇ ਤਾਂ ਹੀ ਸਕਸੈਸਫੁਲ ਹੋਣਗੇ ਜੇਕਰ ਸਾਡੇ ਸਾਹ ਲੈਣ ਲਈ ਹਵਾ ਹੋਊਗੀ ਸਪੀਨ ਲਈ ਸੁੱਧ ਪਾਣੀ ਹੋਊਗਾ ਤੇ ਆਉਣ ਵਾਲਾ ਜਿਹੜਾ ਆਖਾ ਉਹ ਤਾਂ ਪਾਣੀ ਦੇ ਉੱਤੇ ਆਧਾਰਤਾ ਪੰਜਾਬ ਦੀ ਪਾਣੀ ਪੰਜਾਬ ਦਰਿਆਵਾਂ ਦੀ ਧਰਤੀ ਜਿਹੜੀ ਬਿਆਬ ਹੋ ਰਹੀ ਹੈ ਉਸ ਤੇ ਪਾਣੀਆਂ ਨੂੰ ਬਚਾਉਣ ਦੀ ਵੀ ਲੋੜ ਹੈ ਗੰਦਲੇ ਹੋ ਰਹੇ ਪਾਣੀ ਨੂੰ ਰੋਕਣ ਦੀ ਲੋੜ ਹੈ ਪਾਣੀ ਨੂੰ ਰੀਚਾਰਜ ਕਰਨ ਦੀ ਲੋੜ ਨਦੀਆਂ ਦਰਿਆਵਾਂ ਵਿੱਚ ਗੰਦਾ ਪਾਣੀ ਨਾ ਪਾਵੇ ਟ੍ਰੀਟ ਕਰਕੇ ਖੇਤੀ ਨੂੰ ਲਾਉਣ ਦੀ ਲੋੜ ਇਹ ਸਾਰੇ ਮੁੱਦਿਆਂ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ